ਅੰਨੇ ਨੂੰ ਦਿਖਦਾ ਨਹੀਂ, ਬੋਲੇ ਨੂੰ ਸੁਣਦਾ ਨਹੀਂ, ਕਿਹਨੂੰ ਕਹੋਗੇ ਜਾ ਕੇ ਸਹੀ ਤੁਸੀਂ? ਬਟ ਹੈ ਕੌਣ? ਇਹਨੂੰ ਕਹਿੰਦੇ ਨੇ ਮਲੇਰਕੋਟਲੇ ਦਾ ਭਾਈਚਾਰਾ। ਮਲੇਰਕੋਟਲੇ ਦਾ ਭਾਈਚਾਰਾ ਇੱਥੋਂ ਹੀ ਪਤਾ ਲੱਗਦਾ ਹੈ। ਕਿੰਨੇ ਖੜੇ ਨੇ ਇੱਥੇ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕਿਸੇ ਵੀ ਭੇਦਭਾਵ ਨਹੀਂ ਹੈਗਾ। ਤੁਸੀਂ ਇੱਥੇ 2 ਘੰਟੇ ਟੱਪ ਕੇ ਦਿਖਾਓ। ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕੁਝ ਵੀ ਹੋਣਾ ਚਾਹੀਦਾ ਹੈ। ਇੱਕ ਤਾਂ ਬੇਰੋਜ਼ਗਾਰੀ ਖਤਮ ਹੋਣੀ ਚਾਹੀਦੀ, ਜਿਹੜਾ ਕੋਈ ਮਰਜ਼ੀ ਆ ਜਾਵੇ, ਇਹ ਹੁੰਦੀ ਨਹੀਂ। ਜਿਹੜੀ ਦੁਨੀਆਦਾਰੀ ਦੇ ਵਿੱਚ ਕੋਈ ਵੀ ਪਬਲਿਕ ਨੂੰ ਦਿਖਾਉਣੀ ਹੈ, ਉਹਦੇ 'ਚ ਇਹ ਦਿਖਾਇਆ ਜਾਂਦਾ ਹੈ ਵੀ ਹਾਂ, ਮੈਂ ਇਹਨਾਂ ਨੂੰ ਇਕੱਠੇ ਕਿਵੇਂ ਕਰਨਾ ਹੈ। ਉਹਦਾ ਚਾਰ ਚੁਟਕਲੇ ਉਧਰ ਨੂੰ, ਚਾਰ ਚੁਟਕਲੇ ਉਧਰ ਨੂੰ ਕਰਦੇ ਖਤਮ। ਗਵਰਨਮੈਂਟ ਦਾ ਜਿਹੜਾ ਕੱਲਾ ਕੱਲਾ ਬੰਦਾ, ਜਿੰਨੇ ਵੀ ਖੜੇ ਨੇ, 1,20,20,000 ਰੁਪਏ ਨੂੰ ਕਰਜ਼ਾਈ ਜਿਹਨੇ ਕੱਲਾ ਕੱਲਾ ਜਾਂ ਜੰਮਦਾ ਬੱਚਾ ਹੈ, ਉਹ ਕਹਿੰਦਾ ਮੈਨੇ ਕੋਲ ਦੇਣਾ ਨੇ 1,20,000 ਰੁਪਏ, ਕੱਲੇ ਕੱਲੀ ਸਰਕਾਰ ਉਹਦੇ ਹਿੱਸੇ 'ਚ ਪਾ ਰਹੀ ਹੈ ਵੀ ਦੇ ਭੈਣ ਚਦਾ ਕਿੱਥੋਂ ਦੇਂਗਾ ਤੇ ਇਹਨੂੰ ਪੂਰਾ ਕਰਕੇ।
ਨਹੀਂ, ਤੁਸੀਂ ਮਾਨ ਸਾਹਿਬ
ਮਾਨ ਸਾਹਿਬ ਤੇ ਅਸੀਂ ਦੁਖੀ ਕਦ ਹੋਏ ਆ? ਖੁਸ਼ ਹੈ।
ਤੁਸੀਂ ਕਹਿ ਰਹੇ ਹੋ ਕਿ ਨਾਲ ਕਰ
ਇਸ ਤਾਂ ਇਹ ਕਹਿ ਰਹੇ ਆ।
ਅਸੀਂ ਤਾਂ ਦੁਖੀ ਹਾਂ ਮਾਨ ਸਾਹਿਬ ਤੋਂ, ਅਸੀਂ ਤਾਂ ਪੂਰਾ ਦੁਖੀ ਹਾਂ।
ਕਿਹੜੇ ਕਿਹੜੇ ਮਾਨ ਸਾਹਿਬ ਤੋਂ? ਭਗਵੰਤ ਮਾਨ ਸਾਹਿਬ ਤੋਂ ਕਿ ਸਿਮਰਨਜੀਤ?
ਭਗਵੰਤ ਮਾਨ ਸਾਹਿਬ ਤੋਂ। ਸਾਡਾ ਦੀਪ ਸਿੱਧੂ, ਸਿੱਧੂ ਮੂਸੇ ਵਾਲਾ, ਕਈ ਜਣੇ ਖੋਤੇ ਗਏ ਨੇ ਉਹਨਾਂ ਦੀ ਬੇਪਰਵਾਹੀ ਸਾਹਿਬ ਨਾਲ। ਜੇ ਗਏ ਹੈ, ਅਸੀਂ ਭਗਵੰਤ ਮਾਨ ਤੋਂ ਦੁਖੀ ਹਾਂ।
ਅੱਛਾ।
ਮਾਨ ਸਿੰਘ ਤੋਂ ਨਹੀਂ।
ਇਹ ਕਿਉਂ ਦੁਖੀ ਕਿਉਂ ਹੋ? ਇਹ ਤਾਂ ਤਾਰੀਫ ਕਰ ਰਹੇ ਭਗਵੰਤ ਮਾਨ ਸਾਹਿਬ ਹੋਰਾਂ ਦੀ, ਤੁਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਤਾਰੀਫ ਕਰ ਰਹੇ ਹੋ।
ਹਾਂ ਜੀ, ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ, ਬਰ ਹੱਕ ਤਾਰੀਫ ਕਰਦੇ ਹਾਂ। ਉਹ ਹਰ ਇੱਕ ਪਾਸੇ ਆ ਕੇ ਖੜਦੇ ਨੇ, ਅਸੀਂ ਉਹਨਾਂ ਦੇ ਨਾਲ ਆ, ਭਗਵੰਤ ਮਾਨ ਦੇ ਖਿਲਾਫ ਆ। ਇਹ ਗੱਲ ਅਸੀਂ ਇੱਕ ਠੋਕ ਕੇ ਕਹਿ ਸਕਦੇ ਹਾਂ।
ਇਹ ਤਾਂ ਕਹਿੰਦੇ ਉਹਨਾਂ ਨੂੰ ਘਰੇ ਬਹਿ ਜਾਣਾ ਚਾਹੀਦਾ।
ਉਹ ਹਾਂ, ਉਹਨੂੰ ਘਰੇ ਬੈਠਣਾ ਚਾਹੀਦਾ, ਗੱਦੀ ਕਿਸੇ ਹੋਰ ਨੂੰ ਸੰਭਾਲਣੀ ਚਾਹੀਦੀ ਹੈ, ਉਹਨੂੰ ਆਪਣੇ ਘਰੇ ਬੈਠਣਾ ਚਾਹੀਦਾ ਜਾਂ ਪੈਗ ਲਾਵੇ ਆਰਾਮ ਨਾਲ, ਪੈਗ ਲਾਵੇ, ਪੈਵੇ ਆਰਾਮ ਨਾਲ, ਰੈਸਟ ਕਰੇ, ਉਹਦਾ ਰੈਸਟ ਕਰਨ ਦਾ ਟਾਈਮ ਆ ਗਿਆ।
ਕੀ ਕੀ ਹਵਾ ਕੀ ਕਹਿ ਰਹੀ ਹੈ? ਜਿਵੇਂ ਉਹ ਮੁੰਡਾ ਕਹਿ ਰਿਹਾ ਕਿ ਮਾਨ ਸਿਮਰਨਜੀਤ ਸਿੰਘ ਮਾਨ ਹੋਣੇ ਚਾਹੀਦੇ ਆ ਕਹਿੰਦੇ।
ਨਹੀਂ, ਸਿਮਰਨਜੀਤ ਸਿੰਘ ਮਾਨ ਤਾਂ ਹੋਣਾ ਚਾਹੀਦਾ, ਹੱਕ ਵਾਸਤੇ ਬੋਲਣ ਵਾਲਾ ਬੰਦਾ ਚਾਹੀਦਾ ਸਾਨੂੰ। ਵਟ ਹੱਕ ਤੇ ਜਿਹੜਾ ਬੋਲੂਗਾ ਉਹਨੂੰ ਹੀ ਕਹਾਂਗੇ ਇਸ ਤਾਂ।
ਬੋਲਦੇ ਹੱਕ 'ਚ?
ਹਾਂ, ਜੇ ਬੋਲਦੇ ਨੇ ਤਾਂ ਹੀ ਕਹਿ ਰਹੇ ਨੇ। ਹਾਂ।
ਕਿਉਂ, ਕੀ ਕੀ ਕੁਛ ਕਿਹਾ ਮਲੇਰਕੋਟਲੇ ਵਾਸਤੇ, ਕੀ ਗੱਲਾਂ?
ਕੋਲ ਇੱਕ ਚੀਜ਼ ਹੀ ਐਸੀ ਹੈ ਕਿ ਇਹਨੂੰ ਹਰ ਇੱਕ ਬੰਦਾ ਕਹਿੰਦਾ ਇੰਜੋਏ ਵਾਸਤੇ ਆਏ, ਭਾਈਚਾਰਾ ਸਾਰਾ ਕੁਝ ਇੱਥੇ ਹੀ ਹੈ ਮਲੇਰਕੋਟਲੇ 'ਚ, ਹੋਰ ਹੈ ਕੀ ਇੱਥੇ? ਹੋਰ ਕਿਤੇ ਜਾ ਕੇ ਤੁਸੀਂ ਖੜ ਕੇ ਦਿਖਾਓ ਇਸ ਤਰ੍ਹਾਂ। ਮਾੜਿਆ ਮਜਬਾ ਲੱਗਦਾ ਕਿੰਨਾ ਖੜ ਗਏ ਆ ਕੇ। ਇਹਨੂੰ ਕਹਿੰਦੇ ਨੇ ਭਾਈਚਾਰਾ ਮਲੇਰਕੋਟਲੇ ਦਾ। ਇਹਨੂੰ ਕਹਿੰਦੇ ਨੇ ਮਲੇਰਕੋਟਲੇ ਦਾ ਭਾਈਚਾਰਾ। ਮਲੇਰਕੋਟਲੇ ਦਾ ਭਾਈਚਾਰਾ ਇੱਥੇ ਹੀ ਪਤਾ ਲੱਗਦਾ ਹੈ। ਕਿੰਨੇ ਖੜੇ ਨੇ ਇੱਥੇ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਕੋਈ ਸਿੱਖ ਹੈ, ਕਿਸੇ ਵੀ ਭੇਦਭਾਵ ਨਹੀਂ ਹੈਗਾ। ਤੁਸੀਂ ਇੱਥੇ 2 ਘੰਟੇ ਟੱਪ ਕੇ ਦਿਖਾਓ, ਅਗਲਾ ਬੁੰਡ 'ਚ ਬਾਂਹ ਦੇਣ ਚਲੇ ਜਾਂਦਾ ਵੀ ਦੇ ਦਿਓ ਉਹਨਾਂ ਦੀ ਬੁੰਡ 'ਚ ਬਾਂਹ। ਉਹ ਕਹਿ ਰਿਹਾ ਜੀ ਮਾਨ, ਉਹਨੂੰ ਬਟ ਇਹ ਨਹੀਂ ਪਤਾ ਵੀ ਮਾਨ ਹੈ ਕੀ ਚੀਜ਼। ਜਿਹੜਾ ਮਾਨ ਸਿਮਰਨਜੀਤ ਸਿੰਘ ਮਾਨ ਹੈ, ਉਹ ਮਾਨ ਹੈ। ਜਿਹੜਾ ਦੂਆ ਮਾਨ ਹੈ, ਉਹ ਭੈਣ ਦਾ ਜਾਨ ਹੈ, ਉਹਨਾਂ ਦਾ ਕੁੱਲ ਲੁੱਟਣ ਵਾਲਾ ਜਾਨ ਹੈ।
ਮਰਿਆਦਾ ਰੱਖੋ ਸ਼ਬਦਾਂ ਦੀ ਥੋੜੀ। ਤੇ ਤੁਹਾਨੂੰ ਕੀ ਲੱਗਦਾ, ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ, ਇਹਨਾਂ ਨੇ ਕੁਝ ਨਹੀਂ ਸਵਾਰਿਆ ਮਲੇਰਕੋਟਲੇ ਦਾ?
ਨੇ ਕਿਸੇ ਤੋਂ ਕੁਝ ਨਹੀਂ ਲੈਣਾ, ਸਾਨੂੰ ਤਾਂ ਇਹ ਚਾਹੀਦਾ ਵੀ ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕੁਝ ਵੀ ਹੋਣਾ ਚਾਹੀਦਾ ਹੈ। ਇੱਕ ਤਾਂ ਬੇਰੋਜ਼ਗਾਰੀ ਖਤਮ ਹੋਣੀ ਚਾਹੀਦੀ, ਜਿਹੜਾ ਕੋਈ ਮਰਜ਼ੀ ਆ ਜਾਵੇ, ਇਹ ਹੁੰਦੀ ਨਹੀਂ।
ਬਿਲਕੁਲ।
ਜਿਹੜਾ ਕੋਈ ਕਹਿੰਦਾ ਮੇਰੀ ਜੇਬ 'ਚ ਬਸ ਸਹੀ ਹੈ, ਮੇਰੀ ਜੇਬ 'ਚ ਬਸ ਸਹੀ ਹੈ, ਉਹ ਕੰਮ ਹੈ। ਕਹਿੰਦਾ ਭੁੱਖ ਨੰਗ ਦੇ ਟੇਕੇ ਬੋਲਾ ਚੋਦੇ ਅੰਨਾ ਦੇਖੇ। ਅੰਨੀ ਨਗਰੀ ਹੈ, ਅੰਨੀ ਦੁਨੀਆ ਦਿਖਾ ਰਹੀ ਹੈ। ਅੰਨੀ ਨਗਰੀ ਹੈ, ਅੰਨੀ ਦੁਨੀਆ ਦਿਖਾ ਰਹੀ ਹੈ।
ਜਿਹੜੀ ਆ ਗਈ ਨਾ ਗਾਣੀ, ਭੁੱਖ ਨੰਗ ਦੇ ਢੇਕੇ, ਅੰਨਾ ਚੋਦੇ ਬੋਲਾ ਦੇਖੇ। ਅੰਨੇ ਨੂੰ ਦਿਖਦਾ ਨਹੀਂ, ਬੋਲੇ ਨੂੰ ਸੁਣਦਾ ਨਹੀਂ, ਕਿਹਨੂੰ ਕਹੋਗੇ ਜਾ ਕੇ ਸਹੀ ਤੁਸੀਂ? ਬਟ ਹੈ ਕੌਣ? ਕੁਝ ਨਹੀਂ ਹੈ।
ਬੜੀਆਂ ਟੇਢੀਆਂ ਗੱਲਾਂ ਕਰਦੇ ਹੋ ਤੁਸੀਂ।
ਉਹ ਦੁਨੀਆ ਦੇ ਦੁਖੀ ਹੋਇਆ ਬੰਦਾ ਦੁਖੀ ਨਹੀਂ ਕਹੂ, ਹੋਰ ਕੀ ਕਹੂ?
ਅੱਛਾ, ਮੈਨੂੰ ਦੱਸੋ, ਮਲੇਰਕੋਟਲੇ ਦਾ ਭਲਾ ਕਿਹਨੇ ਕੀਤਾ ਹੁਣ ਤੱਕ?
ਹੈਂ?
ਮਲੇਰਕੋਟਲੇ ਦਾ ਭਲਾ ਕਿਹਨੇ ਕੀਤਾ?
ਮਲੇਰਕੋਟਲੇ ਦਾ ਭਲਾ ਤਾਂ ਰੱਬ ਹੀ ਕਰੂ, ਹੋਰ ਨਹੀਂ ਕੋਈ ਕਰ ਸਕਦਾ। ਹੋਰ ਤਾਂ ਜਿਹੜਾ ਕੋਈ ਆਉਂਦਾ ਬਾਜੇ ਚ ਚੱਲ ਭੈਣ ਦੀ ਫੁੱਦੀ ਅੰਗਰੇਜ਼ ਦੀ, ਨਾਲੇ ਹੋਲੀ ਨਾਲੇ ਦੇਸ਼ ਦੀ।
ਉਹ ਤੁਸੀਂ ਗਾਲਾਂ ਬੜੀਆਂ ਕੱਢਦੇ ਹੋ।
ਗਾਲਾਂ ਜਾਂ ਦੁਖੀ ਹੋ ਕੇ ਬੰਦਾ ਗਾਲ ਹੀ ਕੱਢੂ, ਹੋਰ ਕੀ ਕਰੂ?
ਉਹ ਚੱਲ ਕਿਹੜਾ?
ਸਾਡਾ ਪ੍ਰਧਾਨ ਖੜਾ ਨਿੱਕਾ ਪਿੱਛੇ, ਉਹ ਨਿੱਕਾ ਪ੍ਰਧਾਨ ਖੜਾ ਸਾਡਾ।
ਅੱਛਾ, ਪ੍ਰਧਾਨ ਨੂੰ ਫੜ ਲਾਂਗੇ। ਹੋਰ ਕੀ ਹਾਲ ਹੈ ਬਈ?
ਵਧੀਆ ਬਈ।
ਕੀ ਕਰਦੇ ਹੋ ਕੰਮ? ਆ ਦੇ ਦੋ, ਥੋੜਾ ਰਸ਼ ਬੜਾ ਹੋ ਗਿਆ, ਤੁਸੀਂ ਅੱਗੇ ਨੂੰ ਹੋ ਜਾਓ।
ਇੱਧਰ ਲੋ, ਇੱਧਰ ਹੀ ਆਪਣੀ ਦੁਕਾਨ ਹੈ, ਆਹ ਦੁਕਾਨ ਆਪਣੀ।
ਰਸ਼ ਬੜਾ ਹੋ ਗਿਆ, ਕਹਿੰਦੇ ਮੁਹੱਬਤ ਦੀ ਗੱਲ ਹੁੰਦੀ ਹੈ ਇੱਥੇ। ਕੀ ਹਾਲ ਹੈ ਬਈ?
ਠੀਕ ਹੈ ਜੀ।
ਕਹਿੰਦੇ ਮੁਹੱਬਤ ਦੀ ਬੜੀ ਗੱਲ ਹੁੰਦੀ ਹੈ ਇੱਥੇ ਮਲੇਰਕੋਟਲੇ।
ਹਾਂ ਜੀ ਹਾਂ, ਮੁਹੱਬਤ ਬੜੀ ਗੱਲ ਹੈ ਜੀ।
ਕਿੱਧਰ ਤਿਆਰੀ ਫਿਰ ਇੱਧਰ ਵੋਟ ਪਾਉਣ ਦੀ?
ਮੈਂ ਵੋਟ ਪਾਵਾਂ ਮਾਨ ਸਾਹਿਬ ਨੂੰ।
ਕਿਹੜੇ ਮਾਨ ਸਾਹਿਬ?
ਮਾਨ ਸਾਹਿਬ, ਇੱਕੋ ਹੀ ਮਾਨ ਸਾਹਿਬ ਨੇ, ਹੋਰ ਕਿਹੜਾ ਨਾ ਨਾ, ਸਿਮਰਨਜੀਤ ਸਿੰਘ ਮਾਨ ਜੀ।
ਸਿਮਰਨਜੀਤ ਸਿੰਘ ਮਾਨ? ਹੋਰ
ਹਾਂ ਜੀ, ਉਹਨਾਂ ਨੂੰ ਪਾਵਾਂਗੇ ਜੀ।
ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ। ਅੱਛਾ, ਉਹਨਾਂ ਨੂੰ ਵੋਟ ਪਾਉਣੀ। ਕੀ ਖਾਸ ਕੀ ਹੈ ਉਹਨਾਂ 'ਚ?
ਵਧੀਆ, ਬਹੁਤ ਵਧੀਆ ਬੰਦੇ ਨੇ ਜੀ।
ਅੱਛਾ,
ਹਾਂ ਜੀ, ਜ਼ਿਆਦਾ ਵਧੀਆ ਬੰਦੇ ਨੇ।
ਹੂੰ
ਹਰ ਬੰਦੇ ਨੂੰ ਜੱਫੀ ਪਾ ਕੇ ਹਰ ਬੰਦੇ ਦਾ ਕੰਮ ਪੁੱਛਦੇ ਨੇ, ਗਿਣਦੇ ਨੇ, ਗੱਲਬਾਤ ਕਰਦੇ ਨੇ।
ਹੂੰ
ਸਹੀ ਸਿਆਣੇ ਬੰਦੇ ਨੇ, ਸੁਲਝੇ ਹੋਏ ਪੁਰਾਣੇ ਲੀਡਰ ਨੇ। ਇਸ ਕਰਕੇ ਉਹਨਾਂ ਨੂੰ ਹੀ ਵੋਟ ਪਾਉਣ ਦਾ ਹੱਕ ਆ।
ਬਿਲਕੁਲ।
ਹਾਂ, ਸਾਰੇ ਬੰਦੇ ਉਹਨਾਂ ਨੂੰ ਵੋਟ ਪਾਵਾਂਗੇ।
ਆ ਬਾਕੀ ਸਰਕਾਰ ਤੋਂ ਖੁਸ਼ ਨਹੀਂ ਹੈਗੇ 2 ਸਾਲਾਂ ਦੇ ਵਿੱਚ?
ਨਹੀਂ ਨਹੀਂ, ਸਰਕਾਰ ਨੇ ਕੁਛ ਨਹੀਂ ਕਰਿਆ ਜੀ 2 ਸਾਲਾਂ ਦੇ ਵਿੱਚ, ਕੁਛ ਨਹੀਂ ਕਰਿਆ ਹੈਗਾ, ਨਾ ਉਹ ਕਰੇ।
ਕਿਉਂ? ਉਹ ਤਾਂ ਕਹਿੰਦੇ ਅਸੀਂ ਸਭ ਕੁਝ ਬਦਲਾਂਗੇ, ਨੁਹਾਰ ਬਦਲਾਂਗੇ, ਐਜੂਕੇਸ਼ਨ ਦੇਵਾਂਗੇ।
ਕਿਸੇ ਦਾ ਕੁਛ ਨਹੀਂ ਬਦਲਿਆ ਹੈਗਾ। ਇੱਥੇ ਸਾਡੀ ਈਦਗਾਹ ਦੇ ਵਿੱਚ ਹੀ ਨਹੀਂ ਆਏ ਹੈਗੇ। ਇੱਕ ਦਫਾ ਆਇਆ, ਇੱਕ ਦਫਾ ਆਇਆ ਈਦ ਨੂੰ।
ਅੱਛਾ ਜੀ, ਅੱਛਾ।
ਹਾਂ, ਮਾਨ ਸਾਹਿਬ ਇੱਕ।
ਹੁਣੇ ਮਦਰ ਆਈ ਹੈ ਜੀ, ਹੁਣੇ ਮਦਰ ਆਈ ਹੈ।
ਹੂੰ
ਹਾਂ ਬਈ, ਦਿੱਤਾ ਲਿੱਤਾ ਕੁਛ ਨਹੀਂ ਹੈਗਾ। ਨਹੀਂ, ਹਰ MP ਹਰ ਬੰਦਾ ਦੇ ਕੇ ਜਾਂਦਾ, ਉਹਨਾਂ ਨੇ ਕੁਛ ਨਹੀਂ ਦਿੱਤਾ ਲਿੱਤਾ ਹੈਗਾ ਬਸ।
ਕੁਛ ਨਹੀਂ ਬਦਲੇ ਜੀ, ਉਹ ਆਪ ਖੁਦ ਬਾ ਖੁਦ ਬਦਲ ਗਏ।
ਹਾਂ ਹਾਂ।
ਉਹ ਆਪ ਖੁਦ ਬਾ ਖੁਦ ਬਦਲ ਗਏ, ਆਪਣੀਆਂ ਰੋਟੀਆਂ ਸੇਕ ਕੇ ਵਧੀਆ ਬਣਾ ਕੇ ਆਪ ਬਦਲ ਗਏ।
ਬਦਲ ਗਏ।
ਹਾਂ, ਰੋਟੀਆਂ ਤੋਂ ਪਰੌਂਠਿਆਂ ਦੇ ਆ ਗਏ।
ਇਹ ਉਹ ਗੱਲ ਤਾਂ ਨਹੀਂ ਕਿ ਤੂੰ ਬਦਲੀ 100 ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ, ਇਹ ਉਹ ਗੱਲ ਹੋ ਗਈ।
ਹਾਂ, ਇੱਕ ਵਾਰ ਨਹੀਂ ਬਦਲੇ, ਉਹ ਗੱਲ ਹੈ ਬਿਲਕੁਲ ਬਿਲਕੁਲ ਸੇਮ ਟੂ ਸੇਮ।
ਭਾਜੀ ਚੱਕਰ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ ਗੱਲ ਕੀ ਹੈ। ਜਿਹੜਾ ਬੰਦਾ ਪਹਿਲਾਂ ਆਪਣੇ ਸਾਡਾ ਬੱਚਾ ਸਕੂਲ 'ਚ ਫ੍ਰੀ ਪੜ੍ਹ ਰਿਹਾ, ਮਸਲਾ ਕਿਵੇਂ? ਮਸਲਾ ਇਹ ਹੈ, ਜਿਹੜਾ ਸਾਡਾ ਬਿਜਲੀ ਦਾ ਫ੍ਰੀ ਬਿੱਲ ਆਉਂਦਾ ਥਾ ਉਹ ਮਾਫ ਹੋ ਗਿਆ, ਬੱਚਾ ਸਕੂਲ 'ਚ ਫ੍ਰੀ ਪੜ੍ਹ ਰਿਹਾ। ਹੁਣ ਰਹੀ ਗੱਲ ਈਦਗਾਹ ਦੇ ਵਿੱਚ,
ਆਵਾਮ ਕਹਿੰਦੀ ਸਾਨੂੰ ਬਿਜਲੀ ਫ੍ਰੀ ਚਾਹੀਦੀ ਨਹੀਂ, ਸਾਰੇ ਕਹਿ ਰਹੇ ਆ।
ਕੌਣ ਕਹਿੰਦਾ ਬਿੱਲ ਭਰਿਆ ਕਰਨ,
ਕਹਿੰਦੇ ਠੀਕ ਰੇਟ ਤੇ ਦੇਣ, ਅਸੀਂ ਲੈਣੀ ਨਹੀਂ ਕਹਿੰਦੇ।
ਬਿੱਲ ਭਰਿਆ ਕਰਨ
ਬਿੱਲ ਜੇ ਬੇਰੋਜ਼ਗਾਰੀ ਖਤਮ ਹੋ ਜੂਗੀ, ਮੰਨ ਕੇ ਚੱਲੋ ਮੈਂ 200 ਰੁਪਏ ਦੀ ਦਿਹਾੜੀ ਲਾ ਕੇ ਆਉਣਾ, ਜੇ ਮੈਨੂੰ 50 ਰੁਪਏ ਬਿਜਲੀ ਦੇ ਬਿੱਲ ਦੇ ਦੇਣੇ, ਮੈਨੂੰ ਦੁਖਦੇ ਨਹੀਂ ਹੈ।
15 ਲੱਖ ਦਾ,
ਜਦ ਮੇਰੀ ਜੇਬ 'ਚ ਕੁਝ ਹੈ ਹੀ ਨਹੀਂ, ਮੈਂ ਕਿੱਥੇ ਬਿੱਲ ਭਰਦਾ ਫਿਰੂੰਗਾ?
ਇਹਦਾ ਦੁਨੀਆ ਸਭ ਤੋਂ ਬੜਾ।
ਫਿਰ ਤਾਂ ਕਹੂੰਗਾ ਠੀਕ ਹੈ ਵੀ
ਇਹ ਤੁਹਾਡੇ ਸਾਹਮਣੇ ਆ।
ਉਹੀ ਗੱਲ ਹੋ ਗਈ, ਮਸਲਾ ਬੇਰੋਜ਼ਗਾਰੀ ਉਹੀ ਆ ਗਈ ਨਾ, ਸਿੱਖਿਆ, ਸਵਸਥ, ਇਹ ਸੈਂਟਰ 'ਚੋਂ ਜਾ।
ਹੱਥ। ਬੇਰੋਜ਼ਗਾਰੀ ਹੋ ਕਿੱਥੋਂ ਰਹੀ? ਬਟ ਬੇਰੋਜ਼ਗਾਰੀ ਹੋ ਕਿੱਥੋਂ ਰਹੀ? ਜਿਹੜੇ ਬੈਠੇ ਨੇ ਮੰਤਰੀ, ਮੁੱਖ ਮੰਤਰੀ ਬੈਠੇ ਤੇ ਪੰਜਾਬ ਦਾ, ਕੀ ਕਹਿ ਰਿਹਾ ਜੀ? ਮੈਂ ਭਗਵੰਤ ਮਾਨ ਐਂ ਕਰਕੇ ਦਿਖਾਉਂਦਾ। ਉਹਨੂੰ ਇਹੀ ਨਹੀਂ ਪਤਾ ਵੀ ਬਟ ਭਗਵੰਤ ਮਾਨ ਹੈ ਕੀ ਚੀਜ਼। ਉਹਨੂੰ ਇਹੀ ਪਤਾ ਹੀ ਮੈंने ਹਾਂ ਹਾਲੋ ਹਾਸੋ ਕਰਕੇ ਚਲਿਆ ਗਿਆ। ਜਿਹੜੀ ਦੁਨੀਆਦਾਰੀ ਦੇ ਵਿੱਚ ਕੋਈ ਵੀ ਪਬਲਿਕ ਨੂੰ ਦਿਖਾਉਣੀ ਹੈ, ਉਹਦੇ 'ਚ ਇਹ ਦਿਖਾਇਆ ਜਾਂਦਾ ਹੈ ਵੀ ਹਾਂ ਮੈਂ ਉਹਨਾਂ ਨੂੰ ਇਕੱਠੇ ਕਿਵੇਂ ਕਰਨਾ। ਉਹਦਾ ਚਾਰ ਚੁਟਕਲੇ ਉਧਰ ਨੂੰ, ਚਾਰ ਚੁਟਕਲੇ ਉਧਰ ਨੂੰ, ਕਰਦੇ ਖਤਮ।
ਤੁਹਾਡੇ ਸਾਹਮਣੇ।
ਮੇਰੀ ਗੱਲ ਤਾਂ ਸੁਣੋ, ਹਰ ਇੱਕ ਬੰਦੇ ਦੀ ਆਪਣੀ ਆਪਣੀ ਵਿਚਾਰਧਾਰਾ ਹੈ।
ਨਹੀਂ, ਸਾਡੀ ਵਿਚਾਰ ਜਿਹੜੀ ਧਾਰਾ ਹੈ,
ਉਹ ਕਹਿੰਦੇ ਰੁਜ਼ਗਾਰ ਦੋ, ਕਹਿੰਦੇ ਹਾਂ।
ਗੱਲ ਤਾਂ ਸੁਣ ਲਓ, ਗੱਲ ਤੁਸੀਂ ਗੱਲ ਨਹੀਂ ਸੁਣਦੇ।
ਤੁਸੀਂ ਸਾਰਾ ਕੁਝ ਖਤਮ ਕਰੋ, ਬਿਜਲੀ ਬਿੱਲਾਂ ਦਿਓ, ਰਾਸ਼ਨਾਂ ਦਿਓ, ਪਰ ਇੱਕ ਬੇਰੋਜ਼ਗਾਰੀ ਖਤਮ ਕਰੋ।
ਉਹੀ ਤਾਂ ਗੱਲ ਆ। ਬਿਜਲੀ ਦਾ ਬਿੱਲ ਲਾ ਲਓ, ਜਿਹੜਾ ਕਿ ਹੁਣ ਤੁਸੀਂ ਐਂ ਲਾ ਲਓ, ਅਗਨੀਵੀਰ ਜਿਹੜੀ ਯੋਜਨਾ ਲੈ ਕੇ ਆਏ ਨੇ, ਸੈਂਟਰ ਸਰਕਾਰ ਲੈ ਕੇ ਆਈ ਹੈ ਅਗਨੀਵੀਰ ਯੋਜਨਾ, 80 ਕਰੋੜ ਬੰਦੇ ਨੂੰ ਕਣਕ ਫ੍ਰੀ ਦੇ ਰਹੇ ਨੇ, ਅਕਾਲੀ ਦੇ ਰਹੇ ਨੇ।
ਜਿਹੜਾ ਬੰਦਾ ਸ਼ਾਮ ਨੂੰ 1000 ਰੁਪਇਆ ਲੈ ਕੇ ਉਹਦੇ 200
ਇਹ ਬੇਰੋਜ਼ਗਾਰੀ ਹੈ, ਇਹ ਬੇਰੋਜ਼ਗਾਰੀ ਹੈ।
ਉਹ ਕਹਿੰਦੇ ਉਹ ਕਾਹਦੇ ਵਾਸਤੇ ਹੱਥ ਖੜਾ ਕਰਦਾ ਵੀ ਮੰਗ ਮੰਗ ਸਾਡੇ ਕੋਲੋਂ, ਜੇ ਤੁਸੀਂ ਕਮਾ ਕੇ ਲਿਆਉਂਗੇ ਐਂ ਕਰਕੇ ਲਿਆਉਂਗੇ।
70 ਸਾਲ ਦੇ ਵਿੱਚ, 70 ਸਾਲ ਦੇ ਵਿੱਚ, 70 ਸਾਲ ਦੇ ਵਿੱਚ ਉਰੇ ਲੋਕ ਜਨਰਲ ਕਾਸਟ ਹੈ, ਮੇਰੇ ਰਿਸ਼ਤੇਦਾਰ ਹੀ ਹੈ, ਇਹ ਵੀ ਜਨਰਲ ਕਾਸਟ ਹੀ ਆਉਂਦਾ, ਮੈਂ ਵੀ ਜਨਰਲ ਕਾਸਟ।
ਫਿਰ ਰਿਸ਼ਤੇਦਾਰ ਤੁਹਾਡੇ ਖੁਸ਼ ਤਾਂ ਨਹੀਂ ਹੈਗੇ ਸਰਕਾਰ ਤੋਂ?
ਸੁਣ ਤਾਂ ਲਵੋ, ਨਹੀਂ ਖਿਲਾਫ ਨਹੀਂ ਹੈਗੇ, ਚਾਹੇ ਇਹ ਨਾ ਵਿਚਾਰਧਾਰਾ
ਜੇ ਅਗਰ ਵੱਟ ਮੈਂ
ਨਹੀਂ, ਖਿਲਾਫ ਨਹੀਂ ਕਹਿ ਰਿਹਾ, ਉਹ ਖੁਸ਼ ਨਹੀਂ ਹੈਗੇ।
ਵਿਚਾਰਧਾਰਾ ਵਿਚਾਰਧਾਰਾ ਅਲੱਗ-ਅਲੱਗ ਹੈ।
ਮੈਂ ਦਿਹਾੜੀ ਲਾ ਕੇ ਆਵਾਂ, ਮੇਰੀ ਜੇਬ 'ਚ 500 ਪਿਆ ਹੋਵੇ, ਮੈਂ ਉਹ 'ਚੋਂ 200 ਰੁਪਇਆ ਖਰਚ ਲੂੰਗਾ, ਮੈਨੂੰ ਤਕਲੀਫ ਨਹੀਂ ਹੈ।
ਇਹਨਾਂ ਦੀ ਦਿਹਾੜੀ ਲੱਗਦੀ ਹੈ। ਜਨਰਲ ਕਾਸਟ ਨੂੰ 70 ਸਾਲ 'ਚ ਪਹਿਲੀ ਵਾਰ ਬਿਜਲੀ ਫ੍ਰੀ ਮਿਲੀ ਹੈ।
ਮੈਂ ਦਿਹਾੜੀ ਲਾਉਣ ਗਿਆ, ਮੈਂ ਫਿਰਦਾ ਉਰੇ ਵਿਹਲਾ, ਮੈਂ ਖਰਚਦਾ ਭਾਲੂੰਗਾ ਜੀ, ਜੇ ਮੈਂ ਐਂ ਹੀ ਹੱਥ ਕਰੂੰ, ਜੇ ਮੇਰੀ ਜੇਬ 'ਚ ਹੋਣਗੇ।
ਸਾਰੀ ਜ਼ਿੰਦਗੀ ਅਸੀਂ ਬਿਜਲੀ ਫ੍ਰੀ ਹੈ, ਸਾਨੂੰ ਬਿਜਲੀ ਫ੍ਰੀ ਮਿਲੀ ਹੈ।
ਮੈਂ
ਜਿਹੜੀ ਚੀਜ਼ ਦੀ ਸਹੂਲਤ ਦੇ ਰਹੀ ਹੈ, ਠੀਕ ਹੈ, ਬਜਟ ਦੇ ਵਿੱਚ ਹਰ ਇੱਕ ਚੀਜ਼ ਦੇ ਵਿੱਚ ਦੇਖ ਲਓ ਉੱਪਰ ਜਾ ਰਿਹਾ ਪੰਜਾਬ। ਉਹ ਸਵਾਸਥ ਦੇ ਵਿੱਚ ਦੇਖ ਲਓ, ਸਿੱਖਿਆ ਵਿੱਚ ਦੇਖ ਲਓ, ਆਹ ਸਕੂਲ ਦੇ ਵਿੱਚ ਕਰਜ਼ੇ ਕਰਜ਼ੇ ਕਿਸ ਟਾਈਮ ਸਾਥ, ਜਿਸ ਟਾਈਮ ਆਪਣੀ ਕੈਪਟਨ ਸਰਕਾਰ ਗਈ ਹੈ, ਕਿੰਨਾ ਕਰਜ਼ਾ ਥਾ?
ਉਹ ਤਾਂ ਕਹਿੰਦੇ ਕਰਜ਼ੇ 'ਚ ਵੀ ਉੱਪਰ ਜਾ ਰਿਹਾ, ਕਹਿੰਦੇ 70 ਕਰੋੜ ਦੇ ਨੇੜੇ ਤੇੜੇ ਕਰਜ਼ਾ 'ਚ। ਕੈਪਟਨ ਨੇ 50 ਕਰੋੜ ਦੇ ਨੇੜੇ ਤੇੜੇ ਛੱਡਿਆ, ਉਹਨਾਂ ਨੇ ਉਸ ਤੇ 70 ਕਰੋੜ ਦੇ ਨੇੜੇ ਤੇੜੇ ਹੁਣ ਹੋ ਗਿਆ ਕਹਿੰਦੇ 2 ਸਾਲਾਂ ਦੇ ਵਿੱਚ ਹੀ।
ਤੁਸੀਂ ਬਟ ਇੱਕ ਚੀਜ਼ ਇਹ ਦੱਸੋ, ਇਹਨਾਂ ਨੇ ਕਿਹਾ ਵੀ ਕਰਜ਼ਾ, ਉਰੇ ਆਪਾਂ ਕਿੰਨੇ ਬੰਦੇ ਖੜੇ ਆ, ਕੋਈ ਬੰਦਾ ਕਹਿੰਦੇ ਵੀ ਮੈਨੇ ਹੱਥ ਦਾ ਕਰਜ਼ਾ ਹੀ ਲੈਣਾ।
ਸਭ ਤੋਂ ਜ਼ਿਆਦਾ ਕਰਜ਼ੇ ਦੇ ਵਿੱਚ ਹੈਗੀ ਗੁਜਰਾਤ ਸਰਕਾਰ।
ਇਸ ਟਾਈਮ ਗਵਰਨਮੈਂਟ ਦਾ ਜਿਹੜਾ ਕੱਲਾ ਕੱਲਾ ਬੰਦਾ ਜਿੰਨੇ ਵੀ ਖੜੇ ਨੇ, 1,20,000 ਰੁਪਏ ਨੂੰ ਕਰਜ਼ਾਈ ਦਿੰਦੇ, ਕੱਲਾ ਕੱਲਾ ਜਾਂ ਜੰਮਦਾ ਬੱਚਾ ਹੈ। ਇਸ ਟਾਈਮ ਗਵਰਨਮੈਂਟ ਦਾ ਕਰਜ਼ਾਈ ਉਹ ਹੈ ਜਿਹੜਾ ਜੰਮਦਾ ਬੱਚਾ ਵੀ ਹੈ, ਉਹ ਕਹਿੰਦਾ ਮੈਨੇ ਕੋਲ ਦੇਣਾ ਨਹੀਂ 1,20,000 ਰੁਪਇਆ, ਕੱਲੇ ਕੱਲੀ ਸਰਕਾਰ ਉਹਦੇ ਹਿੱਸੇ 'ਚ ਪਾ ਰਹੀ ਹੈ ਵੀ ਦੇ ਭੈਣ ਚ ਦਾ ਕਿੱਥੋਂ ਦੇਂਗਾ, ਦੇ ਇਹਨੂੰ ਪੂਰਾ ਕਰਕੇ। ਨਹੀਂ ਗਾਲ ਨਿਕਲਦੀ ਹੈ।
ਗਾਲਾਂ ਬਹੁਤ ਕੱਢਦੇ ਹੋ। ਕੀ ਹਾਲ? ਮੈਂ ਆਨਾ ਤੁਹਾਡੇ ਕੋਲ ਹੀ ਆਨਾ। ਕੀ ਹਾਲ ਹੈ ਬਈ, ਠੀਕ ਹੋ?